ਅੱਜ ਦੀ ਡੇਟ ਵਿੱਚ ਮੋਡੀਫਿਕੇਸ਼ਨ ਦਾ ਬਹੁਤ ਜ਼ਿਆਦਾ ਟ੍ਰੈਂਡ ਆ। ਮੋਡੀਫਿਕੇਸ਼ਨ ਦੇ ਨਾਂ ਤੇ ਬਹੁਤ ਕੁਝ ਚੱਲ ਰਿਹਾ। ਮੋਡੀਫਾਈ ਕੀਤਾ ਹੋਇਆ ਟਰੈਕਟਰ ਨਿਊ ਹਾਲੈਂਡ 2008 ਮਾਡਲ ਦਿਖਾਵਾਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਉਮੀਦ ਹੈ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਦੀ ਡੇਟ ਵਿੱਚ ਮੋਡੀਫਿਕੇਸ਼ਨ ਦਾ ਬਹੁਤ ਜ਼ਿਆਦਾ ਟ੍ਰੈਂਡ ਆ ਤੇ ਮੋਡੀਫਿਕੇਸ਼ਨ ਕਹਿੰਦੇ ਕਿਹਨੂੰ ਆ, ਅੱਜ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ ਕਿ ਅਸਲੀ ਮੋਡੀਫਿਕੇਸ਼ਨ ਹੁੰਦੀ ਕੀ ਆ, ਕਿਉਂਕਿ ਮੋਡੀਫਿਕੇਸ਼ਨ ਦੇ ਨਾਂ ਤੇ ਬਹੁਤ ਕੁਝ ਚੱਲ ਰਿਹਾ ਆ ਤੇ ਮੋਡੀਫਿਕੇਸ਼ਨ ਦੇ ਵਿੱਚ ਕੁਝ ਪਾਰਟ ਚੇਂਜ ਕਰਕੇ ਤੇ ਕਹਿ ਦੇਣਾ ਕਿ ਮੋਡੀਫਿਕੇਸ਼ਨ ਕੀਤੀ ਆ, ਉਹ ਮੋਡੀਫਿਕੇਸ਼ਨ ਨਹੀਂ ਕਹਿ ਸਕਦੇ ਆਪਾਂ ਉਹਨੂੰ, ਕਿਉਂਕਿ ਬੜਾ ਕੁਝ ਹੁੰਦਾ ਆ ਜਦੋਂ ਆਪਾਂ ਇੱਕ ਟਰੈਕਟਰ ਨੂੰ ਤਿਆਰ ਕਰਦੇ ਆ ਤੇ ਪੁਰਾਣੇ ਟਰੈਕਟਰ ਨੂੰ ਜਾਂ ਨਵੇਂ ਟਰੈਕਟਰ ਨੂੰ ਉਹਦੀ ਹਾਰਸ ਪਾਵਰ ਵਧਾਉਣੇ ਆ, ਉਹਦੇ 'ਚ ਕਈ ਕੁਝ ਜਿਹੜੀਆਂ ਨਵੀਆਂ ਚੀਜ਼ਾਂ ਪਾਉਣੀਆਂ ਪੈਂਦੀਆਂ ਨੇ। ਤੇ ਅੱਜ ਤੁਹਾਨੂੰ ਇੱਕ ਮੋਡੀਫਾਈ ਕੀਤਾ ਹੋਇਆ ਟਰੈਕਟਰ ਨਿਊ ਹਾਲੈਂਡ 2008 ਮਾਡਲ ਦਿਖਾਵਾਂਗੇ ਤੇ ਦਿਖਾਵਾਂਗੇ ਵੀ ਬਿਲਕੁਲ ਸਾਫ ਸੁਥਰਾ ਤੇ ਓਰੀਜਨਲ, ਕਿਉਂਕਿ ਇਹ ਸਾਰਾ ਪੇਂਟ ਵੀ ਹੋਣਾ ਆ। ਇਹਦੇ ਕਿਹੜੇ ਕਿਹੜੇ ਕੰਮ ਕੀਤੇ ਆ, ਪਹਿਲਾਂ ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਕਿ ਪੇਂਟ ਕਰਨ ਤੋਂ ਪਹਿਲਾਂ ਇਹ ਟਰੈਕਟਰ ਜਿਹੜਾ ਕਿੱਦਾਂ ਇਹਦਾ ਰੰਗ ਉਤਾਰਿਆ ਜਾਂਦਾ ਆ ਤੇ ਕਿੰਨੀ ਸਫਾਈ ਕੀਤੀ ਜਾਂਦੀ ਆ। ਆਪਾਂ ਖੜੇ ਆਂ ਜੀ ਇਸ ਵੇਲੇ ਕਾਲੇ ਬੱਕਰੇ, ਜੋਧਾ ਐਂਡ ਸੰਸ ਟਰੈਕਟਰ ਵਰਕਸ ਕਾਲਾ ਬੱਕਰਾ, ਤੇ ਨਾਲ ਸਾਡੇ ਨੇ ਬਿੱਟੂ ਭਾਜੀ, ਜਿਹੜੇ ਇਹ ਟਰੈਕਟਰ ਬਾਰੇ ਸਾਨੂੰ ਡਿਟੇਲ ਚ ਦੱਸਣਗੇ ਕਿ ਇਹਦੇ ਵਿੱਚ ਕਿਹੜੀ ਕਿਹੜੀ ਮੋਡੀਫਿਕੇਸ਼ਨ ਕੀਤੀ ਆ। ਤੇ ਜੇ ਤੁਸੀਂ ਕੋਈ ਵੀ ਆਪਣੇ ਪੁਰਾਣੇ ਟਰੈਕਟਰ ਨੂੰ ਉਹਦੇ ਵਿੱਚ ਮੋਡੀਫਿਕੇਸ਼ਨ ਕਰਾਉਣੀ ਆ, ਹਾਰਸ ਪਾਵਰ ਵਧਾਉਣੀ ਆ, ਚੀਜ਼ਾਂ ਜਿਹੜੀਆਂ ਉਹਨਾਂ ਨੂੰ ਅਪਡੇਟ ਕਰਨਾ ਆ, ਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ ਤੇ ਗੱਲ ਕਰਦੇ ਆ। ਅੱਛਾ ਭਾਜੀ, ਸਭ ਤੋਂ ਪਹਿਲਾਂ ਆਪਾਂ ਇਹਦੇ ਅਗਲੇ ਹਿੱਸੇ ਤੋਂ ਚੱਲ ਪਈਏ। ਟਾਇਰ ਇਹਦੇ ਕਿੰਨਾ ਨੰਬਰ ਪਾਏ ਆ ਜੀ?
750, ਹੁਣ ਤਾਂ ਪਾਤੇ, ਪਹਿਲਾਂ 750 ਦੇ ਸੀ, ਹੁਣ 916 ਦੇ ਆ ਜੀ।
ਅੱਛਾ ਜੀ।
ਪਹਿਲਾਂ 750 ਦੇ ਆਉਂਦੇ ਸੀ ਟਾਇਰ ਇਹਨੂੰ।
ਠੀਕ ਹੈ ਜੀ।
ਛੋਟੇ ਆਉਂਦੇ ਸੀ ਥੋੜ੍ਹੇ ਜਿਹੇ।
916 ਦੇ
ਹੁਣ 916 ਦੇ ਪਾਤੇ ਆ। ਇਹ ਟਰੈਕਟਰ 2008 ਮਾਡਲ ਆ।
ਠੀਕ ਹੈ ਜੀ।
ਇਹਨੂੰ ਨਾ ਤਾਂ ਪਹਿਲਾਂ ਮਕੈਨੀਕਲ ਸਟੀਅਰਿੰਗ, ਆਪਣੇ ਮਕੈਨੀਕਲ ਸਟੀਅਰਿੰਗ ਆਇਆ ਸੀ, ਪਾਵਰ ਸਟੀਅਰਿੰਗ ਤੋਂ ਬਗੈਰ।
ਪਾਵਰ ਸਟੀਅਰਿੰਗ ਨਹੀਂ ਹੈ।
ਪਹਿਲਾਂ ਘੱਟ ਹੀ ਆਉਂਦੇ ਸੀਗੇ।
ਹਾਂਜੀ।
ਲੋਕਾਂ ਦਾ, ਕਈਆਂ ਦਾ ਸੀ ਜੀ ਟਰੈਕਟਰ ਡੋਲ ਜਾਂਦੇ ਆ ਜੀ।
ਜੀ ਜੀ।
ਪਾਵਰ ਸਟੀਅਰਿੰਗ ਦੀ ਟਰਾਲੀ ਲੈ ਕੇ ਜਾਂਦੇ ਆ ਜੀ, ਉਹ ਹੱਥ ਨਹੀਂ ਲੱਗਦਾ।
ਜੀ।
ਵੈਸੇ ਕੋਈ ਇਦਾਂ ਦੀ ਪ੍ਰੋਬਲਮ ਨਹੀਂ ਗੀ। ਇੱਕ ਤਾਂ ਵਿਦਆਊਟ ਟਰਬੋ ਆਉਂਦੇ ਸੀਗੇ।
ਜੀ ਜੀ।
ਵਿਦਆਊਟ ਹੈਵੀ ਲਿਫਟ ਆਉਂਦਾ ਸੀਗਾ ਇਹ।
ਜੀ ਜੀ।
ਹੈਵੀ ਲਿਫਟ ਵੀ ਨਹੀਂ ਪਹਿਲਾਂ ਪਹਿਲਾਂ ਆਉਂਦੀ ਸੀ।
ਠੀਕ ਹੈ।
ਤੇ ਸੈਂਟਰ ਗੇਅਰ ਆਉਂਦਾ ਸੀਗਾ, ਉਹਦਾ ਵੈਸੇ 8 ਦੇ ਵਿੱਚ ਪਾਵਰ ਆਪਣੇ ਸਾਈਡ ਗੇਅਰ ਆ ਗਿਆ ਸੀਗਾ।
ਸਾਈਡ ਗੇਅਰ ਆ ਗਿਆ।
ਹਾਂਜੀ, ਤੇ ਇੱਕ ਤਾਂ ਇਹਨੂੰ ਆਪਾਂ ਪਾਵਰ ਸਟੀਅਰਿੰਗ ਕੀਤਾ ਜੀ ਹੁਣ।
ਅੱਛਾ, ਹੁਣ ਇਹਦਾ ਪਾਵਰ ਸਟੀਅਰਿੰਗ ਜਿਹੜਾ ਓਰੀਜਨਲ CNH ਦਾ।
ਜੋ ਕੰਪਨੀ ਤੋਂ ਆਉਂਦਾ ਆ। ਹਾਂਜੀ।
ਹੈ ਨਾ?
ਹਾਂਜੀ।
ਤੇ ਇਹਦਾ ਨਾਲ ਫਿਰ
ਇਹ ਨਹੀਂ, ਚੁੱਲ੍ਹਾ ਨਹੀਂ ਬਦਲ ਹੁੰਦਾ ਜੀ ਸਾਡਾ।
ਹਿੱਸਾ ਵੀ ਚੇਂਜ ਕਿਉਂ ਹੋਇਆ? ਥੱਲੇ ਵਾਲਾ ਹਿੱਸਾ।
ਹਾਂ, ਥੱਲੇ ਆ ਜੀ।
ਮਤਲਬ ਚੁੱਲ੍ਹਾ ਉਹੀ ਆ?
ਚੁੱਲ੍ਹਾ ਉਹੀ ਆ।
ਤੇ ਥੱਲੇ ਵਾਲਾ ਹਿੱਸਾ ਜਿਹੜਾ ਹੈ ਉਹ ਸਾਰਾ ਚੇਂਜ ਐਕਸਲ ਚੇਂਜ ਹੋ ਗਿਆ।
ਐਕਸਲ ਜਿਹੜਾ ਐਕਸਲ ਚੇਂਜ ਹੋ ਜਾਂਦਾ ਆ। ਹਾਂ।
ਹਨਾ?
ਉਹ ਜਨਰਲ ਕੀਤਾ ਹੈ, ਉਦਾਂ ਜਿਹੜਾ ਦੂਜਾ ਮਕੈਨੀਕਲ ਆ ਸਟੀਅਰਿੰਗ, ਉਹ ਵੀ ਹੋ ਜਾਂਦਾ ਆ, ਪਰ ਇਹ ਪੱਤੀ ਲਾਉਣੀ ਪੈਂਦੀ ਅੰਦਰਲੇ ਪਾਸੇ।
ਅੱਛਾ ਜੀ।
ਤੇ ਆਪਾਂ ਓਰੀਜਨਲ ਹੀ ਲੈ ਕੇ ਪਾਤਾ ਹੈ।
ਠੀਕ ਹੈ, ਇਹ ਸਾਰਾ ਜਿਹੜਾ ਆ, ਤੁਸੀਂ ਸਾਰਾ ਐਕਸਲ ਵੀ ਤੇ ਪਾਵਰ ਸਟੀਅਰਿੰਗ ਦਾ ਤੇ ਚਲੋ ਇਹ ਸਾਰਾ ਸਿਸਟਮ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ ਹੈ।
ਹੈ ਨਾ?
ਹਾਂਜੀ।
ਮਤਲਬ ਇਹਨੂੰ ਪਾਵਰ ਸਟੀਅਰਿੰਗ ਕੀਤਾ ਆ?
ਪਾਵਰ ਸਟੀਅਰਿੰਗ ਕੀਤਾ ਹੈ, ਟਰਬੋ ਲਾਇਆ, ਟਰਬੋ ਵੀ ਕਾਫੀ ਚਿਰ ਪਹਿਲਾਂ ਦਾ ਲਾਇਆ ਸੀ।
ਅੱਛਾ, ਟਰਬੋ ਹੀ ਲੱਗਾ। ਟਰਬੋ ਕਿੰਨਾ ਕੁ ਚਿਰ ਪਹਿਲਾਂ ਲਾਤਾ ਸੀ ਇਹਨੂੰ?
ਟਰਬੋ ਨੂੰ ਹੋ ਹੀ ਗਏ ਹੋਣੇ ਆ ਜੀ 6-7 ਸਾਲ ਲਵਾਏ ਨੂੰ।
7 ਕੁ ਸਾਲ ਲੱਗੇ ਨੂੰ ਹੋ ਗਏ ਹਨਾ?
ਚੱਲਦਾ ਹੈ ਬੜਾ ਵਧੀਆ।
ਤੇ ਮੁਸ਼ਕਲ ਤੇ ਨਹੀਂ ਆਈ?
ਕੋਈ ਮੁਸ਼ਕਲ ਨਹੀਂ ਇਹ 'ਚ। ਹੁਣ ਤਾਂ ਨਵਿਆਂ ਤਾਂ ਤਕਰੀਬਨ ਲਾਉਣ ਹੀ ਲੱਗ ਪਏ ਆ, ਪਹਿਲਾਂ ਆਉਂਦੇ ਹੀ ਨਹੀਂ ਸੀਗੇ।
ਪਹਿਲਾਂ ਆਉਂਦੇ ਨਹੀਂ ਸੀ।
ਪਹਿਲਾਂ ਨਹੀਂ ਆਉਂਦੇ ਸੀਗੇ।
ਕਿਉਂਕਿ ਉਹ ਮੈਨੂੰ ਲੱਗਦਾ ਕਿ 14-15 ਦੇ ਆਸ-ਪਾਸ ਜਾ ਕੇ
ਇੱਥੇ ਕੁ ਲਾਗੇ ਛਾਗੇ ਆ ਗਿਆ ਸੀਗੇ। ਹਨਾ? ਹਾਂ, ਪਹਿਲਾਂ ਕੋਈ ਟਰੈਕਟਰਾਂ ਦਾ ਬਹੁਤ ਪਹਿਲਾਂ ਜੀ ਐਂ ਆ ਜੀ, ਬਹੁਤ ਗੱਲਾਂ ਹੁੰਦੀਆਂ ਹੁੰਦੀਆਂ, ਕਈ ਕੁਛ ਹੁੰਦੀਆਂ ਸੀ, ਨਾ ਹੈਵੀ ਲਾਈਟ ਆਉਂਦੀ ਸੀਗੀ।
ਹਾਂ। ਤੇ ਮਤਲਬ ਜਿਵੇਂ ਹੁਣ CRD ਤੇ ਨਾਨ CRD ਦਾ ਰੌਲਾ ਆ।
ਕੋਈ ਰੌਲਾ ਨਹੀਂ ਜੀ, ਬਸ ਸਿਰਫ ਸੈਂਸਰਾਂ ਦਾ ਫਰਕ ਆ।
ਹਾਂ।
ਬਸ ਉਹਦੀ ਆਵਾਜ਼ ਨਹੀਂ।
ਉਵੇਂ ਪਹਿਲਾਂ ਇਹਨਾਂ ਦਾ ਹੀ ਪਾਵਰ ਸਟੀਅਰਿੰਗ ਦਾ, ਸਾਈਡ ਗੇਅਰ ਦਾ, ਟਰਬੋ ਦਾ।
ਬਸ ਉਹ ਕੋਈ ਚੱਕਰ ਨਹੀਂਗਾ। ਉਹ ਜਿਹੜੇ CRD ਆ ਟਰੈਕਟਰ ਮਾੜਾ ਨਹੀਂਗਾ, ਬਹੁਤ ਵਧੀਆ ਆ।
ਹਾਂ।
CRD tractor ਦੀ ਸਿਰਫ ਆਵਾਜ਼ ਹੈ ਨਹੀਂਗੀ।
ਠੀਕ ਹੈ, ਬਾਕੀ ਸੈਂਸਰਡ ਆ।
ਸਾਇਲੈਂਟ ਚੱਲਦਾ ਆ। ਹਾਂ, ਸੈਂਸਰਡ ਆ। ਹਾਂ। ਕੋਈ ਵੀ ਉਹਨੂੰ ਕੋਈ ਆ ਟਰੈਕਟਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਆ, ਹਾਂਜੀ। ਉਹਨੇ CRD ਨੇ ਉਹਨੂੰ ਥੋੜ੍ਹਾ ਜਿਹਾ ਨਾ ਸਲੋ ਕਰ ਦੇਣਾ, ਜ਼ੋਰ ਲਾਉਣੋਂ ਘਟ ਜਾਂਦਾ।
ਠੀਕ ਹੈ।
ਉਹ ਡਰਾਈਵਰ ਸਮਝ ਜਾਊਗਾ ਵੀ ਕੋਈ ਨਾ ਕੋਈ ਪ੍ਰੋਬਲਮ ਆ ਗਈ ਇਹਦੇ ਵਿੱਚ।
ਬਿਲਕੁਲ।
ਉਹ ਸਮਝ ਜਾਊਗਾ, ਨਹੀਂ ਤਾਂ ਫਿਰ ਜਦੋਂ ਨਹੀਂ ਬੇਬਸੀ ਰਹੀ, ਉਹਨੇ ਫਿਰ ਬੰਦ ਹੋ ਜਾਣਾ ਟਰੈਕਟਰ।
ਠੀਕ ਹੈ।
ਉਹਨਾਂ ਦਾ ਸੈਂਸਰਾਂ ਦਾ ਇਹ ਹੋ ਜਾਂਦਾ।
ਅੱਛਾ, ਇਹਦਾ ਅਲਟਰਨੇਟਰ ਵੀ?
ਅਲਟਰਨੇਟਰ ਲੈ ਕੇ ਲਾਤਾ ਸੀਗਾ ਜੀ, ਪਹਿਲਾਂ ਛੋਟਾ ਸੀਗਾ।
ਠੀਕ ਹੈ ਜੀ, ਅਲਟਰਨੇਟਰ ਵੱਡਾ ਕਰਤਾ।
ਬੜਾ ਕਰ ਦਿੱਤਾ ਆ।
ਤੇ ਇਹਦਾ ਭਾਜੀ ਸਾਰਾ ਜਿਹੜਾ ਪੇਂਟ ਆ, ਉਹ ਕਿੱਦਾਂ?
ਕਾਸਟਰ ਨਾਲ, ਇਹਨੂੰ ਕਾਸਟਰ ਨਾਲ ਮਾਰ ਕੇ ਸਾਰਾ ਪੇਂਟ ਲਾਤਾ।
ਅੱਛਾ ਜੀ। ਇਹ ਪੇਂਟ ਵੀ ਹੋਣਾ ਸਾਰਾ?
ਇਹ ਸਾਰਾ ਕੁਝ ਪੇਂਟ ਹੋਣਾ ਹੈ।
ਅੱਛਾ।
ਹਾਂਜੀ, ਡਬਲ ਕਲੱਚ।
ਇਹ ਪਹਿਲਾਂ ਸਿੰਗਲ ਕਲੱਚ ਸੀ?
ਇਹ ਨਹੀਂ, ਉਹਦੇ ਇਹ ਡਬਲ ਕਲੱਚ ਜੰਮਿਆ ਜਿਹੜਾ ਹਾਲੈਂਡ ਆ ਨਾ।
ਹਾਂਜੀ।
ਇੱਕ ਜੀਟਰ, ਤੇ ਇੱਕ ਇਹ।
ਹਾਂ, ਅੱਛਾ ਜੀ।
ਜਿਹੜੇ ਡਬਲ ਕਲੱਚ ਜੰਮੇ ਆ।
ਠੀਕ ਹੈ ਜੀ।
ਜੀਟਰ ਵੀ ਡਬਲ ਕਲੱਚ ਸੀਗਾ।
ਪੈਦਾਇਸ਼ ਹੀ ਡਬਲ ਕਲੱਚ ਦੀ।
ਪਹਿਲਾਂ ਜੀਟਰ ਦੀ ਆਈ ਸੀ ਵੈਸੇ।
ਠੀਕ ਹੈ।
ਜੀਟਰ ਦੀ ਫਿਰ ਦੁਬਾਰਾ ਹਾਲੈਂਡ ਚ ਆਈ।
ਜੀਟਰ ਦੀ ਅੱਜ ਕੱਲ੍ਹ ਵੀ ਬੜੀ ਮਾਰਕੀਟ।
ਹਾਂ, ਇਹਦਾ ਡਬਲ ਕਲੱਚ, ਇਹ PTO clutch ਆ ਜਾਂਦਾ, ਵੱਖਰਾ ਵੱਖਰਾ ਕਲੱਚ। ਇਹ ਜਿਹੜਾ ਹਾਂ, ਉਧਰ ਚੱਲਦੇ ਆ।
ਆਪਾਂ ਦੂਸਰੀ ਸਾਈਡ ਤੇ ਚੱਲ ਚੱਲੀਏ। ਠੀਕ ਹੈ ਜੀ।
ਤੇ
ਨਾਲੇ ਸਾਰਾ ਡਿਟੇਲ ਦੇ ਵਿੱਚ ਸਾਰੀ ਗੱਲਬਾਤ ਹੋ ਜੂਗੀ ਤੇ ਨਾਲੇ ਪਤਾ ਲੱਗ ਜੂਗਾ। ਅੱਛਾ, ਇੱਕ ਮਿੰਟ ਹਰਮਨ, ਆਹ ਦਿਖਾਈਂ ਪਹਿਲਾਂ, ਵੇਖ ਪੇਂਟ ਜਿਹੜਾ
ਇਹ ਹੈਗਾ ਜੀ ਇਹਦਾ। ਸਾਰਾ ਬਿਲਕੁਲ ਐਨ ਜਨਰਲ ਐਨ ਵਧੀਆ ਕਰਾਵਾਂਗੇ।
ਇੰਨੀ ਸਫਾਈ ਦੇ ਨਾਲ ਜਿਹੜਾ ਆ।
ਹਾਲੇ ਵੀ ਇਹਨੂੰ ਇੱਕ ਵਾਰੀ ਫੇਰ ਦੇਖਾਂਗੇ, ਇੱਕ ਵਾਰੀ ਫੇਰ ਸਾਫ਼ ਸੁਥਰਾ ਕਰਾਂਗੇ, ਧੋਆਵਾਂਗੇ।
ਅੱਛਾ, ਅਜੇ ਇੱਕ ਵਾਰੀ ਹੋਰ ਸਾਫ਼ ਹੋਣਾ
ਹੋਰ ਕਰਨਾ, ਇੱਕ ਵਾਰ ਸਾਫ਼ ਕਰ ਦੇਣਾ ਹੈ।
ਠੀਕ ਹੈ ਜੀ।
ਕੋਈ ਮਾੜੀ ਮੋਟੀ ਬਹੁਤ ਸ਼ੋਰੀ ਰਹਿ ਜਾਂਦੀ ਵਿੱਚ ਕੋਈ ਨਾ ਕੋਈ।
ਆਹ ਟਰਬੋ ਦੀ ਫਿਟਿੰਗ ਬਹੁਤ ਸੋਹਣੀ ਹੈ।
ਟਰਬੋ ਦਾ ਫਿਰ ਜੀ ਹਾਂਜੀ।
ਹੈ ਨਾ? ਟਰਬੋ ਦੀ
ਟਰਬੋ ਹੁਣ ਕਿੱਟ ਆਉਂਦੀ ਆ ਵਧੀਆ, ਓਰੀਜਨਲ ਲੈ ਕੇ ਪਾ ਦਿਓ, ਜੁਗਾੜ ਨਾ ਕਰੋ।
ਪਾਵਰ ਸਟੀਅਰਿੰਗ ਵਾਸਤੇ ਇਹ ਵੀ ਪੰਪ?
ਇਹ ਪਾਵਰ ਸਟੀਅਰਿੰਗ ਦਾ ਪੰਪ ਇਹ ਹੈ ਜੀ।
ਅੱਛਾ ਜੀ।
ਇਹ ਲਿਫਟ ਵਾਲਾ ਪੰਪ ਹੈ।
ਇਹ ਲਿਫਟ ਵਾਲਾ ਪੰਪ ਆ।
ਹਾਂ, ਪਾਵਰ ਸਟੀਅਰਿੰਗ ਵਾਲਾ ਪੰਪ ਆ ਜਾਂਦਾ।
ਕਿਉਂਕਿ ਇਹ ਆਪਾਂ ਦੋਨੋਂ ਚੇਂਜ ਕੀਤੇ ਆ।
ਇਹ ਦੋਨੇ ਪਾਤੇ ਇਹਨਾਂ ਨੇ।
ਹੈ ਨਾ? ਕਿਉਂਕਿ ਪਾਵਰ ਸਟੀਅਰਿੰਗ ਕੀਤਾ ਤੇ ਪੰਪ ਲੱਗਾ ਨਾਲ।
ਹਾਂ, ਲੱਗਦਾ ਹੀ ਆ, ਲੱਗਦਾ।
ਤੇ ਲਿਫਟ ਆਪਾਂ ਹੈਵੀ ਕੀਤੀ।
ਲਿਫਟ ਹੈਵੀ, ਲਿਫਟ ਹੈਵੀ ਤੋਂ ਮਗਰਲੇ ਪਾਸੇ ਜੈਕ ਲੱਗਣਾ ਹੈ।
ਅੱਛਾ ਭਾਜੀ, ਆਹ ਪਾਈਪਾਂ ਜਿਹੜੀਆਂ ਇਹ
ਓਰੀਜਨਲ ਹੀ ਆਉਂਦੀਆਂ। ਆਹ ਜਿਹੜੀਆਂ ਆਪਾਂ ਪਾਵਰ ਸਟੀਅਰਿੰਗ ਦੀਆਂ ਨਾ, ਹਾਂਜੀ। ਇਹ ਪੰਪ ਲਾ ਕੇ ਇਹ ਨਵੀਆਂ ਸਾਰੀਆਂ ਪਾਈਆਂ। ਓਰੀਜਨਲ।
ਆਹ ਓਰੀਜਨਲ।
ਓਰੀਜਨਲ।
CNH ਦੀਆਂ ਹੀ ਪਾਈਆਂ।
CNH ਦੀਆਂ ਪਾਈਆਂ।
ਠੀਕ ਹੈ ਜੀ, ਮਤਲਬ ਫਿਟਿੰਗ ਜਿਹੜੀ ਆ
ਪ੍ਰੋਪਰ ਹੈ ਜੀ, ਕੰਪਨੀ ਦੀ ਫਿਟਿੰਗ ਹੈ, ਕੋਈ ਦੂਸਰੀ ਨਹੀਂ।
ਅੱਗੇ ਵੀ ਮੈਂ ਹਮੇਸ਼ਾ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਕਿ ਕਾਲੇ ਵੀਰ ਦੀ ਫਿਟਿੰਗ ਜਿਹੜੀ ਹੈ ਨਾ, ਬਹੁਤ ਜ਼ਬਰਦਸਤ ਹੁੰਦੀ ਹੈ।
2-3 ਘੰਟਾ, 2 ਘੰਟੇ ਵੱਧ ਲੱਗ ਜਾਣਗੇ, ਪਰ ਉਹਨੂੰ ਕਰ ਪਿਆਰ ਨਾਲ ਦਿਓ। ਉਹ ਕੀ ਆ, ਮਰੋੜ ਚਰੋੜ ਕੇ ਕੋਈ ਸਵਾਦ ਨਹੀਂ ਆਉਂਦਾ ਫਿਰ, ਕੋਈ ਨਾਲੀ ਇੱਧਰ ਨੂੰ ਲੰਕਦੀ ਹੁੰਦੀ, ਕੋਈ ਨਹੀਂ ਇੱਧਰ ਨੂੰ ਲੰਘਦੀ, ਦੇਖਣ ਵਾਲਾ ਵੀ ਉਹ ਬੁਰਾ ਸਮਝਦਾ ਆ।
ਹਾਂ, ਬਿਲਕੁਲ, ਬਿਲਕੁਲ। ਤੇ ਇਹਦਾ ਜਿਹੜਾ ਇਹ ਵਾਲਾ ਇਹ PTO clutch ਹੈ।
ਇਹ PTO clutch ਹੈ ਜੀ। ਹਾਂ, ਇਹਨੂੰ ਤੁਸੀਂ ਚੱਕਦੇ ਆ, ਹਾਂ, ਤੇ ਗੇਅਰ ਪਾਓ ਤੇ ਛੱਡ ਦਿਓ।
ਅੱਛਾ ਜੀ।
ਕਲੱਚ ਕੰਮ ਕਰੂਗਾ। ਠੀਕ ਹੈ। ਉਧਰਲੇ ਪਾਸੇ ਤੋਂ ਚਲੋ ਪੈਰ ਵਾਲਾ ਤਾਂ ਪਤਾ ਹੀ ਆ, ਹਾਂ। ਉਹ ਆਮ ਡਿਊਲ ਕਲੱਚ ਆ ਜਾਂਦੇ ਆ, ਹਾਂਜੀ। ਜਿਹੜੇ ਇੱਕ ਪੈਡਲ ਤੋਂ ਦੋ ਕੰਮ ਆ ਨਾ।
ਜੀ, ਜੀ।
ਕਿ ਅੱਧਾ ਨੱਪਿਆ ਟਰੈਕਟਰ ਰੁਕ ਗਿਆ, ਪੂਰਾ ਨੱਪੋ ਤਾਂ PTO gear ਦਾ, ਉਹ ਡਿਊਲ ਕਲੱਚ 'ਚ ਆ ਜਾਂਦਾ ਆ।
ਅੱਛਾ ਜੀ।
ਇਹ ਡਬਲ ਕਲੱਚ ਇਹਨੂੰ ਹੈ।
ਠੀਕ ਹੈ ਜੀ।
ਡਬਲ ਕਲੱਚ 'ਚ ਇਹੀ ਆਉਂਦਾ।
ਮਤਲਬ ਡੂਅਲ ਕਲੱਚ ਤੇ ਡਬਲ ਕਲੱਚ ਵਿੱਚ ਫਰਕ ਹੁੰਦਾ?
ਫਰਕ ਆ, ਬਹੁਤ ਫਰਕ ਆ ਇਹਨਾਂ 'ਚ। ਡਿਊਲ ਕਲੱਚ ਦਾ ਮਤਲਬ ਹੈ ਵੀ ਇੱਕ ਪੈਡਲ ਤੋਂ ਦੋ ਕੰਮ।
ਇੱਕ ਪੈਡਲ ਤੋਂ ਦੋ ਕੰਮ, ਅੱਧਾ ਦੱਬੋ ਤੇ ਗੇਅਰ
ਹਾਂ, ਟਰੈਕਟਰ ਰੁਕ ਜਾਣਾ ਆ।
ਟਰੈਕਟਰ ਹੋਰ PTO।
ਪੂਰਾ ਨੱਪੋਗੇ ਤਾਂ
Press ਕਰੋਗੇ ਤੇ PTO ਰੁਕ ਜਾਊ।
PTO ਰੁਕ ਜਾਂਦੀ, ਕਿਉਂਕਿ ਉਹਦੇ ਵਿੱਚ ਜਿਹੜੀਆਂ ਫਿੰਗਰਾਂ ਹੁੰਦੀਆਂ, ਉਹ ਤਿੰਨ ਹੀ ਹੁੰਦੀਆਂ।
ਅੱਛਾ ਜੀ।
ਉਹ ਫਿੰਗਰਾਂ ਤਿੰਨਾਂ ਨੇ ਕੰਮ ਕਰਨਾ। ਇਹਦੇ ਵਿੱਚ ਛੇ ਫਿੰਗਰਾਂ ਆ।
ਡਬਲ ਕਲੱਚ ਵਿੱਚ?
ਡਬਲ ਕਲੱਚ ਦੇ ਵਿੱਚ ਤਿੰਨ ਫਿੰਗਰਾਂ ਪੈਰ ਵਾਲੇ ਕਲੱਚ ਤੇ ਚੱਲਣੀਆਂ, ਤਿੰਨ ਫਿੰਗਰਾਂ ਇੱਥੇ ਚੱਲਣੀਆਂ।
ਅੱਛਾ ਜੀ।
ਵੱਖਰੀ ਵੱਖਰੀ ਪਲੇਟ ਨੂੰ ਵੱਖਰਾ ਵੱਖਰੀਆਂ ਫਿੰਗਰਾਂ ਇਹਦੀਆਂ।
ਮਤਲਬ ਇਹਦੇ PTO ਚਲਾਉਣ ਵਾਸਤੇ ਸਿਰਫ ਏਸੇ ਕਲੱਚ ਦੀ ਵਰਤੋਂ ਕਰਨੀ, ਦੂਜੇ ਦੀ ਨਹੀਂ?
ਦੂਸਰੇ ਦੀ ਨਹੀਂ ਕਰਨੀ ਜੀ। ਉਹ ਤਾਂ ਸਿਰਫ ਟਰੈਕਟਰ ਰੋਕਣ ਲਈ, ਹਾਂ, ਵੱਖਰੋ ਵੱਖਰਾ ਹੀ।
ਦੋ ਹੋ ਗਏ।
ਹਾਂ।
ਹੈ ਨਾ?
ਤੇ ਇੱਕ ਉਹਨਾਂ ਦਾ ਹੁੰਦਾ ਵੀ ਟਾਈਟ ਕਲੱਚ ਹੋ ਜਾਂਦਾ ਜ਼ਿਆਦਾ।
ਹਾਂਜੀ।
ਜਦੋਂ ਕਲੱਚ ਨੱਪਣਾ ਨਾ, ਪਹਿਲਾਂ ਤਿੰਨ ਨੱਪ ਹੋਣੀਆਂ, ਫੇਰ ਜਾ ਕੇ ਛੇ ਨੱਪ ਹੋਣੀਆਂ।
ਬਿਲਕੁਲ, ਮਤਲਬ ਟਾਈਟ ਜ਼ਿਆਦਾ ਹੋ ਜਾਂਦਾ।
ਛੇ ਨੱਪਣ ਨੂੰ ਵੀ ਇਹ ਵੱਖਰੀਆਂ ਵੱਖਰੀਆਂ ਹੋ ਗਈਆਂ, ਤਿੰਨ ਫਿੰਗਰਾਂ ਇੱਥੇ ਹੋ ਗਈਆਂ, ਤਿੰਨ ਉੱਤੇ ਹੋ ਗਈਆਂ।
ਫੇਰ ਏਸੇ ਕਰਕੇ ਕਲੱਚ ਵੱਖਰਾ ਠੀਕ ਹੈ ਜੀ, ਆਹ ਬਹੁਤ ਵਧੀਆ ਆ। ਚਲੋ ਜਾਣਕਾਰੀ, ਆਪਣੀ ਵੀਡੀਓ ਦਾ ਮਕਸਦ ਹੀ ਇਹੀ ਹੁੰਦਾ ਕਿ ਤੁਹਾਨੂੰ ਜਿਹੜੀ ਆ ਜਾਣਕਾਰੀ ਮਿਲੇ।
ਬਾਕੀ ਇੱਕ ਇਹਦੇ ਇਹ ਵੀ ਚੀਜ਼ ਵਧੀਆ ਆ। ਹਾਂਜੀ। ਕੰਪਨੀ ਨੇ ਬਹੁਤ ਵਧੀਆ ਲਵਾਈਆਂ ਆ। ਕੋਈ ਆਪਾਂ ਘਰੇ ਹੀ ਆ, ਪੱਕੀ ਜਗ੍ਹਾ ਤੇ ਕੋਈ ਭਾਰੀ ਚੀਜ਼ ਰੱਖਣੀ ਆ, ਹਾਂਜੀ। ਇਹਨੂੰ ਲੌਕ ਕਰ ਲਓ।
ਠੀਕ ਹੈ ਜੀ।
ਇਹਨੂੰ ਖੋਲ੍ਹ ਲਓ, ਇਹਨੂੰ ਕੱਸ ਲਓ, ਕੱਸ ਕੇ ਲੀਵਰ ਦੋਨੇ ਥੱਲੇ ਕਰ ਦਿਓ। ਇੱਥੋਂ ਜਿੰਨੀ ਕੁ ਤੁਸੀਂ ਸਪੀਡ ਲਿਫਟ ਦੀ ਦੇਣੀ ਆ, ਹਾਂਜੀ, ਓਨੀ ਕੁ ਆ ਜਾਂਦੀ ਹੈ।
ਅੱਛਾ ਜੀ।
ਬਿਲਕੁਲ ਹੌਲੀ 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 ਆਰਾਮ ਨਾਲ ਚੀਜ਼ ਰੱਖ ਹੋ ਜਾਊਗੀ।
ਠੀਕ ਹੈ। ਮਤਲਬ ਇਹ ਚੀਜ਼ਾਂ ਜਿਹੜੀਆਂ ਆ, ਇਹ
ਇਹ ਹੁੰਦੀ ਹੈ ਜੀ ਸੈਂਸਿੰਗ ਇਹਦੀ।
ਅੱਛਾ ਜੀ।
ਹਰੇਕ ਪੈਲੀ ਤਰ੍ਹਾਂ ਦੀ, ਜਿੱਦਾਂ ਦੀ ਮਰਜ਼ੀ ਸੈਂਸਿੰਗ ਤੁਸੀਂ ਲੈ ਸਕਦੇ ਆ।
ਠੀਕ ਹੈ।
ਕੱਚੀ ਪੈਲੀ ਆ, ਰੋਹੀ ਪੈਲੀ ਆ, ਰੇਤਾ ਆ। ਹਾਂ। ਇਹਦੇ ਵਿੱਚ 18 ਸੈਂਸਿੰਗਾਂ ਆ ਜਾਂਦੀਆਂ ਘੱਟੋ ਘੱਟ।
18 ਸੈਂਸਿੰਗ
ਆਉਂਦੀਆਂ। ਆਉਂਦੀਆਂ ਆ, ਪਰ ਜ਼ਿਆਦਾਤਰ ਇੱਥੇ ਹੀ ਚੱਲਦਾ ਹੈ।
ਅੱਛਾ ਜੀ।
ਉੱਪਰ ਹੀ ਚੱਲਦਾ ਹੈ, ਹਰੇਕ ਪੈਲੀ ਦੇ ਵਿੱਚ ਇੱਥੇ ਹੀ ਚੱਲਦਾ ਹੈ।
ਠੀਕ ਹੈ।
ਹਾਂ, ਬਾਕੀ ਆਹ ਇੱਕ ਇਹਦਾ ਲਿਫਟ ਆਟੋਮੈਟਿਕ ਸੁੱਚ ਆ।
اچھا جی۔
ایہہ لاک کیتا ہویا آ تے تسیں جداں ایتھے لفٹ بنھ لئی آ، ہاں جی۔ کسے وی چیز نوں، ایتھوں لفٹ چکو۔ اچھا جی۔ ایتھوں سٹوگی، جتھے تہاڈی لفٹ وجی آ، اوتھے ای ٹکوگی آن کے، ایہہ نہیں وی اپر تھلے ہو جاؤگی۔
جی جی۔ اپر تھلے ہو جاؤگی۔
ایہہ لفٹ آٹومیٹک سوئچ۔
ٹھیک اے۔
مین سب نالوں ودھیا۔
مطلب ایہہ ہالینڈ چ پہلے دن توں ای آؤندا؟
پہلے دن توں ای آیا ایہہ۔
لفٹ تے ہالینڈ نے کافی کم کیتا۔
ہاں، لفٹ بہت ودھیا جی۔
ہے نا، لفٹ دی جیویں تسیں سینسنگ دس، 18 طرح دی سینسنگ آ۔
ہاں جی۔
نال آٹومیٹک ہے نا، تے نال جداں دے تسیں
لفٹ آٹومیٹک سوئچ آ۔ PTO دا دوجے دا اگے آ جاندا آ، کوئی چیز آ بھاری آ، تسیں نیانا وی بیٹھا آ، تسیں ایہنوں اک واری بھاری چیز پائی آ، تسیں نیانا مگراڑ تے وی بیٹھا آ، کئی واری پیر لگ جاندا آ۔ ہاں۔ اوہنوں لاک کر کے جتھے تک مرضی لے جاؤ۔ اچھا جی۔ اوہ ڈگوگی نہیں تھلے۔
ٹھیک اے۔
باقی ایہنوں سمپل لفٹ سی۔
اچھا جی۔
فیر ایہنوں
تے ایہدی لفٹ وی جیہڑی آ چینج ہو گئی ہن۔
پہلاں تاں 18 کوئنٹل دی سی جی۔
اچھا جی۔
18 کوئنٹل۔ ہن سپر سیڈر آ گیا آ۔ ہاں، کتھوں چک ہوندے آ، 11-12 کوئنٹل دا سپر سیڈر آ۔ ہاں۔ 2 کوئنٹل وچ کھاد کھود پے گیا۔ بالکل۔ تے کوئنٹل اوہنوں مٹی چمبڑ گئی۔
اچھا جی۔
اوہ کئی واری بندہ وی مگر چڑھیا رہندا نا۔
بالکل، بالکل۔
اوہ فیر ماڑی لفٹ دا ہن فیر کی ایہدے نال ایکسٹرا جیک جداں کمپنی لاؤندی سی۔
نہیں، ماڑی لفٹ دا تاں ہاں، بالکل، ایہہ نویں ٹریکٹراں دے وچ آؤن ڈیا پیا۔
ہن نویاں چ آؤن لگ پیا، ایہنوں لگ گیا آ۔
اچھا، ایہدے چ لا تا اے۔
لا تا آ۔
ہے نا، چلو۔
20-22 کوئنٹل دی۔
مطلب ہن
25 کوئنٹل تک، 25، 28 دا، 25 توں 28 دے کوئنٹل دے وچ وچ ایہہ لفٹ چک دیندا اے۔
مطلب پہلاں 18 کو تے ہن 10 کوئنٹل دے آس پاس جیہڑا آپاں پلس ہو گئے۔
پہلاں 18 کوئنٹل سی۔ ہاں، پلس ہو گئی اے۔ جداں مرضی سپر سیڈر پایا مگر کوئی دقت نہیں۔
کیونکہ امپلیمنٹ ہن ہیوی آ گئے، پلو آ گئے آ،
پلو آ گیا آ۔ سپر سیڈر دا زیادہ جی اوکھا ہو جاندا اے۔ سپر سیڈر دا 11 کوئنٹل دا اپنا اے وزن۔ بالکل۔ 11.5 تقریباً ہیگا آ۔ بالکل۔ جے آپاں پورا جوکھ کے کریے تاں۔
ٹھیک اے۔
11، 11.5 کوئنٹل اوہ آ، ہاں۔ فیر کوئنٹل مٹی چمبڑ جانی آ۔ اوہ گلے چ وی چلنا، سکے چ وی چلنا، مٹی دے نال ای لگنی آ۔
سب توں ودھ زور ای سپر سیڈر کراؤندا۔
سپر سیڈر آ، اوہنوں کھچن لئی تاں چلو تریا رہندا ٹریکٹر، پر PTO تے زیادہ زور اوہنوں ای لگدا آ۔
ایہدے جیہڑے نال مینوں لگدا وی
ایہہ آکسیول کٹ جی، ایہہ ڈسٹری بیوٹر پہلاں ہے نہیں سیگا جی۔
اچھا جی۔
ایہہ بعد چ لوایا سی ہن۔
ڈسٹری بیوٹر ہن لگا آ۔
ہن لگا۔
ایہہ وی
ایہہ جداں پلو چلنا آ، پلو چلنا آ، پاور ہیرو آ گئیاں آ۔
پلو واسطے۔ مطلب ہن تے امپلیمنٹ ای ایداں دے آ گئے وی ڈسٹری بیوٹر توں بناں سردا ای نہیں۔
نہیں سردا۔
ہے نا؟
نہیں سردا، کوئی لفٹ والی ٹرالی پاؤنی آ مگر۔
کیونکہ ٹرالیاں وی لفٹ والے آ گئیاں۔
ہاں، پاور ہیرو آ گئیاں، گبھے ٹائراں والیاں آ گئیاں آ۔
ہیرو پاور آ ہاں، پلو پاور
پلو آ، ریورسیبل پلو آ، اوہ وی ایتھے ای چلنے آ۔
بالکل، بالکل، بالکل۔
اس کر کے کہ اوہ تکنیک گاہاں توں گاہاں، گاہاں توں گاہاں، ہریک اج ہو رہیا، کل نوں ہو رہیا، پرسوں نوں ہو رہیا۔
اچھا بٹو بھائی، اک آہ والا پارٹ مینوں سپیشل جیہا لگن ڈیا وچ، ایہدا کی فنکشن ہوندا آ؟
اک جیہڑا انجن اے نا، ایویکو کمپنی چ آؤندا اے۔ اچھا جی۔ ایویکو ਕੰਪਨੀ ਦਾ ਇੰਜਣ اے ایہہ۔
ٹھیک اے۔
ایہدے ਬਰੀਦਰ ਗੱਭੇ آ۔ اچھا۔ بھاف والا ਬਰੀਦਰ جیہنوں کہندے آ۔
ٹھیک اے۔
ایہہ ਬਰੀਦਰ ਗੱਭੇ آ، ایہناں کی آ، ایہناں اگے تاں ایتھے لگے ہوندے سی ਬਰੀਦਰ۔
اپر لگے سی۔
اپر لگے ہوندے سیگے۔
ٹھیک اے۔
ایہہ ਗੱਭੇ ہون دا مقصد ایہہ اے کہ جیہڑی بھاف اے انجن دی نکل جاندی آ۔ ہاں۔ ہالینڈ دا کدی وی تیل کالا نہیں ہوؤگا۔
اچھا جی۔
مطلب اوہ ایہہ ویسے سارے ٹریکٹراں نوں آؤندے؟
نہیں، آؤندا ساریاں نوں آ، کئیاں دے اپر لگے آ، ہاں۔ کئیاں دے ایدھر ایتھے لگے آ۔ ہاں۔ پر ہالینڈ دی ایہہ خاصیت ای آ۔ اچھا جی۔ کہ ایہہ بریدر گبھے ہون دے باوجود آ نا، اک ایہنوں بینیفٹ اے کہ ایہدا تیل تسیں جدوں مرضی نا، بھاویں سروس ہونے والی آ، ہاں۔ ایہہ تہانوں کالا دسوگا۔ ہاں۔ تے آہ لو۔
کیا بات اے۔
ایہدا تیل نہیں کالا ہوؤگا، ایہہ ایہدا بینیفٹ ای آ۔
اچھا۔ مطلب ایہدا سینٹر 'ਚ لگن کر کے۔
ایہہ سینٹر تے لگن کر کے ایہدی بھاف جیہڑی آ ٹریکٹر دی ایڈا نہیں، تیل گرم وی گھٹ ہوندا آ، اودوں جیہڑا ہیگا بھاف نکل جاندی آ۔ اچھا جی۔ اوہدے وچ کی آ کہ تیل کالا نہیں ہوؤگا، جداں دا پا لو اوداں دا کڈھ لو، نہیں تاں کسے ٹریکٹر دا لا لو، جے ایہدا ہتھ صاف ہو جو تاں کہہ دیو۔
تاں کر کے جگا ہالینڈ نوں زیادہ موڈیفائی کردا۔
ہاں۔
مطلب اوہدے چ کجھ وکھ چیزاں ہیگیاں نیں۔
ایہنوں تاں ٹرالی دا کنگ کہندے آ ویسے۔ اچھا جی۔ ہالینڈ نوں۔
ٹھیک اے۔
ساڈا جیہڑا جلندھر ایریا نا،
ہاں جی، ہاں جی۔
مڈھ توں ای ہالینڈ زیادہ پسند کردے۔
اچھا جی۔
میں تاں آپ وی
ٹھیک اے۔
13-14 سال سیل دا کم کیتا اے ہالینڈ دے وچ۔
اچھا جی۔
14 سال، 13 سال کیتا کپور صاحب توں۔
مطلب فیر تاں تسیں ہالینڈ دی کلی کلی
کلی کلی چیز دے واقف اے جی۔
واقف ہو، ہے نا؟ کیونکہ ایہہ پارٹ جیہڑا تسیں دسیا نا، ایہہ میں تہانوں تاں ای سپیشلی پچھیا سی، کیونکہ اصل چ مینوں وی بہتا نہیں سی پتا وی ایہہ ایتھے کیوں لایا ہوندا۔
ایہدا گبھے ای آ، ایویکو کمپنی آؤندا ای گبھے آ۔
ٹھیک اے۔
ایویکو 1.5 گٹھ دا انجن آ، لوکی کہندے جان پتا نہیں کتھے ایہدے۔
اچھا جی۔
انجن 1.5 گٹھ دا ای آ۔
ایہہ ایویکو کمپنی دا۔
ایویکو کمپنی دا انجن۔
واقعی انجن ایہدا چھوٹا آ۔
چھوٹا۔
پر پاور بہت زیادہ۔
حدوں ودھ آ۔
ہے نا؟ تے اس توں علاوہ بھا جی اک ایہدی پاور سٹیئرنگ دا سسٹم دکھا دئیے۔ ایہہ آپ کیتا اے نا؟
آپ ای، آپ ای۔
ہے نا؟
پہلاں مکینیکل سی۔
ہرمن لاگے کریں، آہ فٹنگ دکھاؤنی آ بس۔
جنرل آ۔
ہے نا؟
اوریجنل پوری۔
اک ایہدی دیکھو فٹنگ دیکھو سٹیئرنگ دی، ساری ایہہ اوریجنل آ۔ تے ایدھر جیہڑا جیک دتا نال، ہیوی لفٹ دا۔
ایہہ ہیوی لفٹ نوں جیک دا۔
ایہہ اوہدی پائپ آ۔ تے بالکل پراپر طریقے نال، ودھیا طریقے دے نال جیہڑی آ، اوریجنل طریقے دے نال ساری فٹنگ آ۔ تے ایہہ ٹریکٹر جیہڑا آ، ایہہ کمپلیٹ موڈیفائی ہو کے تے ایہہ پینٹ تے لگنا آ۔ تے پینٹ بالکل جیہڑا اتار کے پہلاں۔
ہاں، پہلاں اتار کے بالکل ہالے۔
کوئی وی الانبھے والی گل نہیں۔
اوہ ہالے تاں آہ چیزاں نا جیہڑیاں، ہاں جی۔ آہ جیہڑیاں ہالے اک واری صاف ہونیاں آ۔ اچھا۔ آہ جیہڑیاں چیزاں ساریاں اک واری صاف کر کے۔
اک واری ہور صاف ہونی۔
اک واری ہور صاف ہوؤگا ہالے۔
ٹھیک اے، مطلب زنگ والا نشان ای نہیں
نہیں رہنا جی، نہیں رہنا۔ ایہنوں چنگی طرح عین مار کے، ایہنوں پانی کاسٹرڈ مار کے صاف کر کے، باقی آہ رگڑ کے جو رہ گیا ماڑا موٹا، ایہہ کر کے تے فیر ای ایہدا جری کہ
ٹھیک اے۔
ਮਤਲਬ ਐ ਬਿਲਕੁਲ ਏਜੰਸੀ ਤੋਂ ਜਿੱਦਾਂ ਕਢਾ ਕੇ ਲਿਆਂਦਾ, ਓਵੇਂ ਦਾ ਨਿਕਲੂਗਾ।
ਓਦਾਂ ਨਿਕਲੂਗਾ।
ਠੀਕ ਆ। ਅਸਲ 'ਚ ਅਸਲੀ ਮੋਡੀਫਿਕੇਸ਼ਨ ਆਹ ਆ।
ਹਾਂ।
ਚਲੋ, ਮੋਡੀਫਿਕੇਸ਼ਨ ਤੇ ਕੰਪਨੀ ਵਾਲੀ।
ਕੰਪਨੀ ਵਾਲੀ। ਕੰਪਨੀ ਵਾਲੀ।
ਵੈਸੇ ਬੜੀ ਟ੍ਰੈਂਡ ਬੜਾ ਭਾਈ ਮੋਡੀਫਿਕੇਸ਼ਨ ਦਾ।
ਹਾਂ, ਇਹ ਤਾਂ ਹੈ। ਹੈ ਨਾ? ਅੱਜ ਕੱਲ੍ਹ ਤਾਂ ਹੋ ਗਿਆ ਜੀ, ਉਹ ਦੜਾ ਲਓ ਟਰੈਕਟਰ। ਹਾਂ। ਤੇ ਰੇਸਾਂ ਲਾ ਲਓ, ਇਹਦਾ ਟਰੈਕਟਰ ਪੂਰਾ ਵਾਹੀ ਦਾ ਕੰਮ ਦਊ।
ਵਾਹੀ ਦਾ ਦਊ ਤੇ ਇੱਕ ਤੇ ਓਰੀਜਨਲ ਹੋ ਗਿਆ।
ਪੂਰਾ ਓਰੀਜਨਲ ਕੰਪਨੀ ਵਾਲਾ।
ਹਾਂ। ਬਿਲਕੁਲ ਨਵੇਂ ਜ਼ਮਾਨੇ ਦਾ ਹੋ ਗਿਆ।
ਨਵੇਂ ਜ਼ਮਾਨੇ ਦਾ ਹੋ ਗਿਆ।
ਤੇ ਘੱਟ ਪੈਸਿਆਂ 'ਚ ਹੋ ਗਿਆ।
ਘੱਟ ਪੈਸਿਆਂ 'ਚ ਹੋ ਗਿਆ, ਨਹੀਂ ਤਾਂ ਹੁਣ ਜ਼ਿਆਦਾਤਰ 9.5 ਦੇ ਕਰੀਬ ਮਿਲਣਾ।
ਆਰਾਮ ਨਾਲ।
ਆਰਾਮ ਨਾਲ 9.5 ਦਾ ਮਿਲਦਾ।
9.5 ਤੋਂ ਉੱਤੇ ਮਿਲੂ, 10 ਦੇ ਆਸ-ਪਾਸ।
ਪੈ ਜਾਂਦਾ, ਪੈ ਜਾਂਦਾ ਜੀ,
ਨਾ, ਕਿਉਂਕਿ GST ਘਟਣ ਕਰਕੇ ਥੋੜ੍ਹੇ ਜਿਹੇ ਰੇਟ
ਥੋੜ੍ਹਾ ਜਿਹਾ ਰੇਟ ਘਟਿਆ, ਨਹੀਂ ਤਾਂ 10 ਤੇ ਪਹੁੰਚ ਗਿਆ ਸੀ।
ਇੰਨਾ ਵੀ ਨਹੀਂ ਘਟਿਆ ਵੀ।
ਬਹੁਤ ਥੋੜ੍ਹਾ ਹੀ ਘਟਿਆ।
<laughs> ਇੰਨਾ ਕੁ ਜਿਹੜਾ ਆ, ਹਾਂ, ਕਰਕੇ ਤੇ ਟਰੈਕਟਰ ਜਿਹੜਾ ਆ,
ਕੰਮ ਇਹਨੇ ਫਿਰ ਨਵੇਂ ਨਾਲ ਵਾਧੂ ਦੇਈ ਜਾਣਾ ਹੈ।
ਮੈਂ ਨਾ ਰਿਹਾ ਹੀ ਕੁਛ ਨਹੀਂ।
ਕੁਛ ਨਹੀਂ ਰਿਹਾ, ਐਨ ਬਿਲਕੁਲ ਓਕੇ ਆ।
ਪਾਵਰ ਸਟੀਅਰਿੰਗ ਹੋ ਗਿਆ।
ਪਾਵਰ ਸਟੀਅਰਿੰਗ ਹੋ ਗਿਆ, ਸਾਈਡ ਹੈਵੀ ਲਿਫਟ ਹੋ ਗਈ ਆ।
ਡਿਸਟ੍ਰੀਬਿਊਟਰ ਲੱਗ ਗਿਆ।
ਡਿਸਟ੍ਰੀਬਿਊਟਰ ਲੱਗ ਗਿਆ ਆ।
ਠੀਕ ਹੈ ਜੀ, ਤੇ ਇਹੀ ਨਵੀਆਂ ਚੀਜ਼ਾਂ ਹੁੰਦੀਆਂ।
ਇਹੀ ਚੀਜ਼ਾਂ ਹੁਣ ਆਉਂਦੀਆਂ ਵੀ ਇਹੀ ਆ ਯਾਰ।
ਹੈ ਨਾ?
ਹਾਂ।
ਤੇ ਚਲੋ ਭਾਜੀ, ਬਹੁਤ ਮਿਹਰਬਾਨੀ ਤੁਹਾਡੀ ਕਿ ਤੁਸੀਂ ਜਾਣਕਾਰੀ ਦਿੱਤੀ ਆ ਤੇ ਬਹੁਤ ਵਧੀਆ ਜਾਣਕਾਰੀ ਦਿੱਤੀ ਆ।
ਠੀਕ ਹੈ ਜੀ। ਤੁਹਾਡਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਵੀਡੀਓ ਬਣਾਉਣ ਦਾ।
ਮਿਹਰਬਾਨੀ। ਹਾਂ। ਤੇ ਜਿਸ ਵੀ ਭਰਾ ਨੇ ਚੰਗਾ ਕੰਮ ਕਰਾਉਣਾ ਆ ਟਰੈਕਟਰ ਦਾ, ਆਪਣੇ ਪੁਰਾਣੇ ਟਰੈਕਟਰ ਨੂੰ ਨਵਾਂ ਰੂਪ ਦੇਣਾ ਆ, ਤੇ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਐਗਜ਼ਾਮਪਲ ਤੁਹਾਡੇ ਸਾਹਮਣੇ ਆ ਕਿੱਦਾਂ ਦਾ ਕੰਮ ਹੁੰਦਾ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸਿਓ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰਿਓ, ਭੈਣਾਂ ਭਰਾਵਾਂ ਨਾਲ ਸਾਂਝੀ ਕਰਿਓ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।